ਹਾਂਜੀ ਪ੍ਰਧਾਨ ਜੀ, ਅੱਜ ਕਿਹੜੇ ਸਬੰਧ ਵਿੱਚ ਜਿਹੜੀ ਇਹ ਮੀਟਿੰਗ ਕੀਤੀ ਗਈ ਹੈ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਕਿ ਜਿਹੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਤੋਂ ਜਾਣਕਾਰੀ ਲੈਣ ਆਏ ਆ। ਉਹਦੇ ਨਾਲ ਨਾਲ ਆਪਣੇ ਪੰਜਾਬ ਦੇ ਵਿੱਤ ਸਕੱਤਰ ਸਰਦਾਰ ਸਾਹਿਬ ਸਿੰਘ ਜੀ ਸਭਰਾ ਖੜ੍ਹੇ ਨੇ ਔਰ ਇੱਧਰ ਆਪਣੇ ਪੰਜਾਬ ਦੇ ਨੌਜਵਾਨ ਮੁੱਖ ਬੁਲਾਰੇ ਜਥੇਬੰਦੀ ਦੇ ਅੰਗਰੇਜ਼ ਸਿੰਘ ਫਿਰੋਜ਼ਪੁਰ ਤੋਂ, ਪਿੰਡ ਬੂਟੇਵਾਲਾ ਤੋਂ ਇਹ ਖੜ੍ਹੇ ਨੇ। ਔਰ ਕਾਫੀ ਵਿਚਾਰ ਚਰਚਾ ਸਾਰੀ ਜਥੇਬੰਦੀ ਨਾਲ ਕਰਕੇ, ਜਿਵੇਂ ਹਰ ਸਾਲ ਦੀ ਤਰ੍ਹਾਂ ਸਰਦਾਰ ਸ਼ਹੀਦ ਭਗਤ ਸਿੰਘ ਦਾ ਅਸੀਂ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ ਜਥੇਬੰਦੀ ਵੱਲੋਂ, ਔਰ ਕੱਲ੍ਹ ਨੂੰ 23 ਮਾਰਚ ਨੂੰ ਵੱਖ-ਵੱਖ ਥਾਵਾਂ ਤੇ, ਜਿਵੇਂ ਪਟਿਆਲਾ ਵਾ, ਸੰਗਰੂਰ ਆ, ਔਰ ਉਹਦੇ ਨਾਲ ਨੇੜਲੇ ਲੱਗਦੇ ਜ਼ਿਲ੍ਹਾ ਮੁਕਤਸਰ ਔਰ ਜ਼ਿਲ੍ਹਾ ਫਿਰੋਜ਼ਪੁਰ ਔਰ ਜਿਵੇਂ ਜ਼ਿਲ੍ਹਾ ਜਲੰਧਰ ਪੈਂਦਾ ਵਾ ਜਾਂ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤੀ ਤੇ ਔਰ ਤਰਨਤਾਰਨ ਪਿੰਡ ਸਭਰਾ ਧੰਨ ਧੰਨ ਬਾਬਾ ਵੀਰ ਸਿੰਘ ਉਹਨਾਂ ਦੇ ਸਥਾਨਾਂ ਤੇ ਵੱਡੇ ਰੂਪ ਦੇ ਕਨਵੈਨਸ਼ਨ ਦੇ ਰੂਪ ਦੇ ਵਿੱਚ ਸਾਰੇ ਕਿਸਾਨ ਇਕੱਠੇ ਹੋ ਕੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਦਿਨ ਮਨਾਇਆ ਜਾਵੇਗਾ, ਕਿਉਂਕਿ ਉਹ ਇੱਕ ਸ਼ਹੀਦ ਕੁੱਲ ਦੁਨੀਆ ਦਾ ਸਾਂਝਾ, ਜਿਹਨੇ ਦੇਸ਼ ਦੀ ਆਜ਼ਾਦੀ ਲੈ ਕੇ ਆਂਦੀ। ਉਹਦੇ ਸੁਪਨੇ ਸੀ ਕਿ ਸਾਡਾ ਦੇਸ਼ ਖੁਸ਼ਹਾਲ ਹੋਵੇ ਔਰ ਉਹਦੇ ਸੁਪਨਿਆਂ ਨੂੰ ਨਕਾਰਦਿਆਂ ਹੋਇਆਂ ਸੀਐਮ ਭਗਵੰਤ ਮਾਨ ਨੇ ਔਰ ਇਹਦੇ ਅਧਿਕਾਰੀਆਂ ਨੇ, ਮਿਨਿਸਟਰਾਂ ਨੇ ਮੀਟਿੰਗ ਕਰਕੇ ਵੱਖਰੀ ਪੰਜਾਬ ਨਾਲ, ਪਹਿਲਾਂ ਸੈਂਟਰ ਸਰਕਾਰ ਨਾਲ ਮੀਟਿੰਗ ਹੋਈ 19 ਨੂੰ, ਫਿਰ ਉਸ ਤੋਂ ਬਾਅਦ ਇਹਨਾਂ ਨੇ ਕਟਾਰੂਚੱਕ, ਹਰਪਾਲ ਚੀਮਾ, ਖੁੱਡੀਆਂ ਸਾਰੇ ਤਿੰਨੇ ਜਾਣੇ ਇਕੱਠੇ ਸੀ ਔਰ ਉਹਦੇ ਵਿਸ਼ਵਾਸਘਾਤ ਕਰਕੇ ਔਰ ਕਿਸਾਨਾਂ ਨੂੰ ਬੁਰੀ ਤਰ੍ਹਾਂ ਦਰੜਿਆ ਗਿਆ। ਮੋਰਚੇ ਜਿਹੜੇ ਆ ਵੱਡੇ ਪੱਧਰ ਤੇ ਨੁਕਸਾਨੇ ਗਏ ਹੈਡਰੇ ਲਾ ਕੇ ਔਰ ਲੱਖਾਂ ਅਰਬ ਮਤਲਬ ਕਰੋੜਾਂ ਦਾ ਨੁਕਸਾਨ ਜਿਹੜਾ ਉਹ ਕੀਤਾ ਗਿਆ। ਔਰ ਉਹ ਐਮਐਸਪੀ ਦਾ ਮੁੱਦਾ ਜਿਹੜਾ ਵਾ, ਭਗਤ ਸਿੰਘ ਦੇ ਸ਼ਹੀਦ ਹੋਣ ਤੋਂ ਬਾਅਦ, 47 ਤੋਂ ਬਾਅਦ ਜੋ ਵੀ ਦੇਸ਼ ਦਾ ਸਿਸਟਮ ਆ ਉਦੋਂ ਤੋਂ ਲੈ ਕੇ ਚੱਲਿਆ ਆ ਰਿਹਾ ਤੇ ਐਮਐਸਪੀ ਦੀ ਲੜਾਈ ਚੱਲਦੀ ਤੇ ਅੱਜ ਵੀ ਜਾਰੀ ਆ ਔਰ ਮੋਰਚਾ ਵੀ ਜਾਰੀ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਉਹ ਪ੍ਰਸ਼ਾਸਨ ਦੀ ਹਿਰਾਸਤ ਦੇ ਵਿੱਚ ਆ, ਕਿਸਾਨ ਜੇਲ੍ਹ ਦੇ ਵਿੱਚ ਆ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਅਜੇ ਤੱਕ ਕੋਈ ਅੰਨ ਜਿਹੜਾ ਮੂੰਹ ਨੂੰ ਨਹੀਂ ਰੱਖਿਆ ਔਰ ਅੱਜ ਵੀ ਉਹ ਅੰਨ ਪਾਣੀ ਛੱਡ ਕੇ ਜਿਹੜਾ ਬੈਠਾ ਵਾ, ਮੋਰਚੇ ਨੂੰ ਕਾਇਮ ਕਰਕੇ ਬੈਠਾ। ਧੰਨਵਾਦ ਕਰਦੇ ਉਹਨਾਂ ਦਾ। ਔਰ ਉਹਦੇ ਨਾਲ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਵੱਖ-ਵੱਖ ਜ਼ਿਲ੍ਹਿਆਂ 'ਚ ਕਨਵੈਨਸ਼ਨਾਂ ਰੱਖ ਕੇ ਪੰਜਾਬ ਦੇ ਅੰਦਰ ਅਤੇ ਵੱਡੇ ਰੂਪਰੇਖਾ ਦੇ ਵਿੱਚ ਨਗਰ ਸਭਰਾ, ਵੱਡੇ ਸਭਰਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕੱਲ੍ਹ 23 ਮਾਰਚ ਨੂੰ 11 ਵਜੇ ਗੁਰੂ ਮਹਾਰਾਜ ਦਾ ਕੀਰਤਨ ਵੀ ਹੋਵੇਗਾ, 1 ਘੰਟਾ, 1.5 ਘੰਟਾ। ਉਸ ਤੋਂ ਬਾਅਦ ਬੁਲਾਰੇ ਜਿਹੜੇ ਆ ਸ਼ਹੀਦ ਆਜ਼ਮ ਨੂੰ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਨਗੇ। ਅਤੇ ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਜਿੰਨੇ ਵੀ ਲੀਡਰ ਯੋਧੇ ਔਰ ਜਿੰਨੇ ਵੀ ਆਪਣੇ ਸਿਪਾਹੀ ਆ, ਸਾਰੀ ਜਥੇਬੰਦੀ ਨੂੰ ਇਹ ਅਪੀਲ ਕਰਦਾ ਕਿ ਤਰਨਤਾਰਨ ਜ਼ਿਲ੍ਹੇ ਦੀ ਨੂੰ ਵੀ ਉਹ ਸਾਰੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਹੁੰਚੇ। ਬਾਕੀ ਜਿੱਥੇ ਜਿੱਥੇ ਜ਼ਿਲ੍ਹਿਆਂ ਦੇ ਵਿੱਚ ਜ਼ਿੰਮੇਵਾਰੀਆਂ ਲੱਗੀਆਂ, ਉਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਅਤੇ ਸ਼ਹੀਦ ਆਜ਼ਮ ਦੇ ਸ਼ਰਧਾ ਦੇ ਫੁੱਲ ਭੇਟ ਕਰਨ ਔਰ ਉਹਦੇ ਨਾਲ ਨਾਲ ਜਿਹੜੀਆਂ 29 ਦੀਆਂ ਤਿਆਰੀਆਂ ਭਾਈ ਅੰਗਰੇਜ਼ ਸਿੰਘ ਬਾਕੀਪੁਰ ਦੀਆਂ, ਜਿਹੜਾ ਹਰੀਕੇ ਦਾਣਾ ਮੰਡੀ ਰੱਖੀ ਗਈ, ਉਹਦੇ ਬਾਰੇ ਵਿਚਾਰ ਚਰਚਾ ਕਰਕੇ ਔਰ ਕੱਲ੍ਹ ਨੂੰ ਸ਼ਹੀਦ ਆਜ਼ਮ ਦਾ ਜਿਹੜਾ ਸ਼ਰਧਾ ਦੇ ਫੁੱਲ ਭੇਟ ਕਰਕੇ ਔਰ ਦਿਨ ਮਨਾਇਆ ਜਾਵੇਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।